ਪੂਰੇ ਪੰਜਾਬ ਦੇ ਵਿੱਚ ਜਿਹੜਾ ਕਿ ਹੜ੍ਹਾਂ ਦੀ ਮਾਰ ਪਈ ਹੋਈ ਹੈ, ਇਹਨਾਂ ਹੜ੍ਹਾਂ ਦੇ ਨਾਲ ਕਿਤੇ ਜਾਨ ਦਾ ਅ, ਮਾਲ ਦਾ ਨੁਕਸਾਨ ਹੋ ਰਿਹਾ। ਉੱਥੇ ਇਸ ਵੇਲੇ ਅਸੀਂ ਖੜੇ ਹਾਂ ਕਪੂਰਥਲਾ ਜ਼ਿਲ੍ਹੇ ਦੇ ਦੁੱਗਾ ਪਿੰਡ ਦੇ ਵਿੱਚ, ਤੇ ਜਿੱਥੇ ਕੱਲ ਇੱਕ ਦੋ ਭੈਣ ਭਰਾ ਦਵਾਈ ਲੈਣ ਲਈ ਰਾਣੀਪੁਰ ਨੂੰ ਜਾ ਰਹੇ ਸੀ, ਤੇ ਇਸ ਸੜਕ ਦੇ ਉੱਪਰ ਜਿੱਥੇ ਅਸੀਂ ਹੁਣ ਖੜੇ ਹਾਂ ਕਰੀਬ ਡੇਢ ਤੋਂ ਦੋ ਫੁੱਟ ਪਾਣੀ ਸੀ, ਤੇ ਉਹਨਾਂ ਦਾ ਸਾਈਕਲ ਜਿਹੜਾ ਕਿ ਪਾਣੀ ਦੇ ਵਿੱਚ ਵਹਿ ਗਿਆ ਤੇ ਇਸ ਪਾਸੇ ਉਹ ਜਿਹੜੇ ਡਿੱਗੇ ਸਨ। ਤੇ ਮੌਕੇ ਤੇ ਜਿਹੜੇ ਮੌਜੂਦ ਅਹ, ਚਸ਼ਮਦੀਦ ਨੇ ਪ੍ਰਮੋਦ ਜੀ, ਉਹ ਸਾਡੇ ਨਾਲ ਨੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਔਰ ਸਾਰੀ ਜਿਹੜੀ ਘਟਨਾ ਵਾ ਉਹ ਕਿੱਦਾਂ ਵਾਪਰਦੀ ਹੈ, ਕੀ ਹੁੰਦਾ ਵਾ। ਪ੍ਰਮੋਦ, ਕੀ ਗੱਲ ਹੋਈ ਸੀ ਜਦੋਂ ਕੱਲ ਉਹ
ਜਦੋਂ ਡਿੱਗਿਆ ਜੀ, ਅਸੀਂ ਦੌੜਾ ਹੀ ਆਇਆ ਉਧਰੋਂ ਤਿੰਨ ਬੰਦੇ, ਤਿੰਨੇ ਜਣੇ ਅਸੀਂ ਫੜਨ ਨੂੰ ਗਏ, ਉਹਨਾਂ ਨੇ ਗਲ 'ਚ ਹੱਥ ਪਾ ਲਿਆ ਤੇ ਅਸੀਂ ਡੁੱਬਣ ਲੱਗੇ ਤਾਂ ਅਸੀਂ ਛੱਡਤੇ ਉਹਨੂੰ।
ਜੀ? ਅੱਛਾ, ਹਾਂ ਹਾਂ। ਅੱਛਾ, ਤੇ ਤੁਸੀਂ ਮਤਲਬ ਅ,
ਕਿਹਾ ਕਿ ਅਸੀਂ ਜਾਨ ਬਚਾਈਏ ਕਿ ਉਹਦਾ ਜਾਨ ਬਚਾਈਏ, ਸਾਡੇ ਕੋਲ ਕੋਈ ਚੀਜ਼ ਹੈ ਨਹੀਂ ਸੀਗਾ ਬਚਾਉਣ ਵਾਸਤੇ।
ਅੱਛਾ, ਤੇ ਇਹ ਕਿੰਨਾ ਡੂੰਘਾ ਇਹ ਇਧਰਲੇ ਪਾਸੇ ਪਾਣੀ ਚੱਲ ਰਿਹਾ?
ਅਸੀਂ ਡੁੱਬਣ ਲੱਗੇ, ਫੇਰ ਬਾਹਰ ਹੋ ਗਏ ਜੀ। ਇਹ ਛੇ ਛੇ ਫੁੱਟ ਹੀ ਡੂੰਘਾ ਹੈ ਜੀ ਥੱਲੇ।
ਛੇ ਫੁੱਟ ਹੋਰ ਡੂੰ- ਡੂੰਘਾ ਪਾਣੀ ਸੀ।
ਹਾਂ ਹਾਂਜੀ।
ਤੇ ਜਦੋਂ ਤੁਹਾਨੂੰ ਪਤਾ ਲੱਗਾ ਫਿਰ ਤੁਸੀਂ ਪਾਣੀ ਚ ਉਤਰੇ ਉਹਨਾਂ ਨੂੰ ਫੜਨ ਲਈ?
ਫੜਨ ਨੂੰ ਤਾਂ ਗਏ ਅਸੀਂ, ਤੇ ਉਹਨਾਂ ਨੇ ਮੈਨੂੰ ਏਦਾਂ ਗਲ 'ਚ ਹੱਥ ਪਾ ਲਿਆ ਤੇ ਮੈਂ ਡੁੱਬ ਗਿਆ ਥੱਲੇ ਤੇ ਮੇਰੀ ਸਾਹ ਭੁੱਲ ਗਿਆ।
ਅੱਛਾ। ਅੱਛਾ। ਅੱਛਾ, ਤੁਸੀਂ ਵੀ ਡੁੱਬ ਗਏ ਸੀ?
ਹਾਂ, ਮੈਂ ਵੀ ਡੁੱਬ ਗਿਆ ਸੀਗਾ, ਫਿਰ ਮੈਂ ਬਾਹਰ ਹੋ ਗਿਆ, ਮੈਂ ਝਾੜੀ ਫੜ ਕੇ ਫਿਰ ਬਾਹਰ ਹੋਇਆ ਇੱਧਰ।
ਹਾਂ, ਪਾਣੀ ਪੀਣੀ ਹੈ। ਅੱਛਾ, ਤੇ ਫਿਰ ਤੁਸੀਂ
ਤੇ ਫਿਰ ਇਸ ਤੋਂ ਬਾਅਦ ਛੱਡਤੇ ਅਸੀਂ, ਉਹ ਮਰ ਕੇ ਫਿਰ ਥੋੜੀ ਦੇਰ ਬਾਅਦ ਉਹ ਤੈਰ ਤੈਰਨਾ ਚਾਲੂ ਹੋ ਗਿਆ। ਉਹ ਫਿਰ ਤੈਰ ਕੇ ਉਹ ਪਰੇ ਗਿਆ, ਉਹ ਤੂਤ ਦੇ ਵੱਲ, ਉਧਰੋਂ ਫਿਰ ਕੱਢੇ।
ਅੱਛਾ, ਬ- ਤੇ ਕੱਲ ਕਿੰਨਾ ਕਿੰਨਾ ਪਾਣੀ ਸੀ ਇਸ ਰੋਡ ਦੇ ਉੱਤੇ ਇਸ ਵੇਲੇ?
ਰੋਡ ਦੇ ਉੱਤੇ ਗੋਡੇ ਤੇ ਹੀ ਸੀਗਾ।
ਇਹ ਇੰਨਾ ਪਾਣੀ ਸੀ।
ਠੀਕ ਹੈ, ਮਤਲਬ ਡੇਢ ਤੋਂ ਦੋ ਫੁੱਟ ਪਾਣੀ ਸੀਗਾ।
ਗੋਡੇ, ਹਾਂਜੀ।
ਹਾਂ, ਦੋ ਫੁੱਟ ਸੀਗਾ।
ਪਾਣੀ ਤਾਂ ਹਲੇ ਵੀ ਦੋ ਹੈ।
ਹਾਂ,
ਨਹੀਂ ਨਹੀਂ, ਰੋਡ ਦੀ ਗੱਲ ਕਰਦੇ, ਰੋਡ ਤੇ ਇੰਨਾ ਪਾਣੀ ਸੀਗਾ।
ਇਹ ਪਾਣੀ ਤਾਂ ਹਾਂ ਬਹੁਤ ਡੂੰਘਾ ਪਾਣੀ ਨਜ਼ਰ ਆ ਰਿਹਾ। ਤੇ ਇਹ ਉਹ ਜਿਹੜੀ ਬਾਡੀ ਕਹਿੰਦੇ ਤੁਸੀਂ ਕੱਢੀ, ਤੁਹਾਡਾ ਕੀ ਨਾਮ ਹੈ?
ਅਮਰਜੀਤ ਹੈਗਾ।
ਅਮਰਜੀਤ ਹੈ। ਅਮਰਜੀਤ, ਤੈਨੂੰ ਕਿੱਦਾਂ ਪਤਾ ਲੱਗਾ ਫਿਰ ਇਹ?
ਭਾਜੀ, ਮੈਂ ਇੱਥੇ ਆਉਂਦਾ ਸੀਗਾ ਸਾਈਕਲ ਤੇ, ਦੇਖਣੇ ਕਿ ਪਾਣੀ ਕਿੰਨਾ ਘੱਟ ਸੀਗਾ, ਕਿੰਨਾ ਵੱਧ ਹੈਗਾ।
ਅੱਛਾ।
ਇਹ ਸਭ ਡੁੱਬਦਾ ਸੀ ਤੇ ਸਾਰੇ ਜਣੇ ਪੰਜ ਛੇ ਜਣੇ ਸੀ, ਤੈਰਦਾ ਕੋਈ ਡੁੱਬਦਾ ਸੀਗਾ।
ਹਾਂ ਹਾਂ।
ਮੈਂ ਪਿੰਡੋਂ ਫਿਰ ਸ- ਪੁਲਿਸ ਵਾਲਾ ਵੀ ਗੱਡੀ ਸੀ, ਪੰਚਾਇਤ ਕੋਈ ਪਿੰਡ ਚੋਂ ਲੰਬਰ ਆਇਆ ਸੀਗਾ।
ਹਾਂ।
ਮੈਂ ਫਿਰ ਸੱਦਣ ਗਿਆ, ਭਾਜੀ ਡੁੱਬ ਰਹਾ ਕੁੜੀ ਮੁੰਡਾ, ਚਲੋ ਦੇਖੋ।
ਹਾਂ।
ਜਾਨੂੰ ਲਾਸ਼ ਤੇਰੇ ਕਹਿੰਦਾ ਤੈਰਨੇ ਨਹੀਂ ਆਉਂਦਾ, ਫਿਰ ਵੀ अपन ਜਾਨ ਬਚਾ ਗਿਆ ਤਾਂ ਲਾਸ਼ ਨੂੰ ਚੱਕ ਕੇ ਗੱਬੇ ਖਿੱਚ ਕੇ ਲਿਆਇਆ ਬਾਹਰੋਂ, ਉਥੋਂ ਕੱਢਿਆ ਸੀ।
ਅੱਛਾ,
ਹਾਂ
ਤੂੰ ਫਿਰ ਰਸਤੇ ਨਾਲ ਗਿਆ?
ਤੇ ਨਹੀਂ ਨਹੀਂ, ਰਸਤੇ ਸੇ
ਆ ਨਹੀਂ, ਰਸਤੇ ਨਾਲ ਭਾਜੀ ਇਧਰ ਸਿੱਧੇ।
ਗਿਆ, ਉਹ ਪਾਣੀ ਬਹੁਤ ਸੀਗਾ ਭਾਈ, ਫਿਰ ਤੈਰਦੇ ਤੈਰਦੇ ਗਿਆ, ਗਬਲੇ ਖਿੱਚ ਉਹ ਖੁੰਝੇ ਮੋਟੇ ਦੀਦਾ, ਉੱਥੋਂ ਦੀ ਫਿਰ ਲਾਸ਼ ਕੱਢਿਆ।
ਤੇ ਪਾਣੀ ਮੰਨ ਲਓ ਇਹ ਕੱਲ ਰਾਤੀ ਪਾਣੀ ਉਤਰਿਆ ਹੈ?
ਹਾਂ, ਰਾਤ ਹੀ ਉਤਰੇ ਭਾਜੀ, ਬਹੁਤ ਪਾਣੀ, ਇੰਨਾ ਪਾਣੀ।
ਤੇ ਉਦੋਂ ਪਹਿਲਾਂ ਫਿਰ ਪਾਣੀ ਹੋਰ ਬਹੁਤ ਜ਼ਿਆਦਾ ਹੋਣਾ, ਕਿਉਂਕਿ ਪਹਿਲਾਂ ਪਾਣੀ ਦਾ ਵਹਾਅ।
ਪਹਿਲੇ ਬਹੁਤ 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 ਤੱਕ ਸੀਗਾ ਪਾਣੀ, ਉਹ ਜੋ ਗੱਡੀ ਜਾਂਦਾ ਹੈ ਪਹਿਲੇ ਲੰਘਣੇ, ਇੰਨਾ ਪਾਣੀ ਸੀਗਾ ਜੀ।
ਅੱਛਾ।
ਹਾਂ, ਉਹ ਪੁਲ ਡੁੱਬਿਆ ਸੀਗਾ ਉਸ ਵੇਲੇ।
ਠੀਕ ਹੈ।
ਇਸ ਰੂਟ ਇਹਨਾਂ ਨਾ ਪਾਣੀ ਸੀ ਇਹਨਾਂ ਨਾ।
ਤੇ ਇਹ ਜਿਹੜੇ ਚਸ਼ਮਦੀਦ ਨੇ ਦੱਸ ਰਹੇ ਨੇ ਕਿ ਜਿਹੜਾ ਰੋਡ ਦੇ ਉੱਤੇ ਕਰੀਬ ਰੋਡ ਦੇ ਉੱਪਰ ਵੀ ਚਾਰ ਤੋਂ ਪੰਜ ਫੁੱਟ ਪਾਣੀ ਜਿਹੜਾ ਉਹ ਭਰਿਆ ਹੋਇਆ ਸੀ, ਲੇਕਿਨ ਕੱਲ ਜਦੋਂ ਨੌਜਵਾਨ ਇੱਥੋਂ ਦੀ ਗੁਜ਼ਰ ਰਹੇ ਸੀ ਤੇ ਉਸ ਵੇਲੇ ਕਰੀਬ ਡੇਢ ਤੋਂ ਦੋ ਫੁੱਟ ਪਾਣੀ ਸੀਗਾ ਔਰ ਉਹ ਸਾਈਕਲ ਉਹਨਾਂ ਦਾ ਇਨਬੈਲੈਂਸ ਹੋਇਆ ਤੇ ਉਹ ਇਸ ਪਾਸੇ ਜਿਹੜਾ ਆ ਉਹ ਡਿੱਗਦੇ ਨੇ ਔਰ ਇਹ ਕਰੀਬ ਛੇ ਤੋਂ ਸੱਤ ਫੁੱਟ ਡੂੰਘਾ ਇਸ ਵੇਲੇ ਵੀ ਪਾਣੀ ਜਿਹੜਾ ਇਹ ਚੱਲ ਰਿਹਾ, ਜਿਹਦੇ ਵਿੱਚ ਉਹ ਡੁੱਬ ਗਏ ਤੇ ਉਹਨਾਂ ਦੀ ਮੌਤ ਹੋ ਗਈ। ਔਰ ਇੱਕ ਹੋਰ ਚਸ਼ਮਦੀਦ ਜਿਹੜਾ ਦਿਨੇਸ਼, ਜਿਹਨੇ ਕਿ ਅਹ, ਉਹਨਾਂ ਨੂੰ ਬਚਾਣ ਗਏ ਜਿਹੜੇ ਦੂਸਰੇ ਦੋ ਬੰਦਿਆਂ ਨੂੰ ਸੀ, ਉਹਨਾਂ ਦੀ ਜਾਨ ਇਹਨੇ ਬਾਹਰੋਂ ਬਚਾਈ ਆ। ਕੀ ਗੱਲਬਾਤ ਹੋਈ ਸੀ ਉਹ ਸਾਰਾ ਅਹ, ਦੱਸੋ।
वो देखे कि वो पूरा मेरा बंदा के लेके डूब गया, तकर बाद मैं परना बांध करके फिर उसके नीचे के खींचे, वो भी पानी पी लिया।
ਉਹ ਅੱਛਾ, ਜਿਹੜੇ ਉਹਨਾਂ ਨੂੰ ਬਚਾਣ ਗਿਆ ਸੀ ਉਹ ਕੀ ਉਹ ਉਹ
हाँ, वो भी वो भी नीचे डूब गया।
ਉਹ ਵੀ ਨੀਚੇ ਡੁੱਬ ਚੱਲਾ ਸੀ?
हाँ, फिर उसके परना बांध करके फिर उसके ऊपर कराए, फिर उसके बैठाए, उसके बाद फिर अपने बंदे
ਅੱਛਾ। ਤੇ ਜਦੋਂ ਉਹਨੂੰ ਫੜੇ ਫਿਰ ਉਹ ਉਹਦੇ ਉੱਪਰ ਆ ਗਏ ਸੀ ਉਹ?
आहो, उसके ऊपर आ गया था, चढ़ गया था, तना पकड़ लिया था, उसके नीचे हो गया।
ਅੱਛਾ। ਅ-
उसके बाद मैं परना बांधा हुआ था सर में, मैं उठाया, फिर उसके बांध करके फिर नीचे खींचने लगा वो दूसरे बंदे को।
ਹੂੰ ਹੂੰ ਅੱਛਾ।
हाँ, तो फिर उसके बचाया, उसका जनानी था, एक छोटा वाला लड़का भी था, उसका परा भी था।
ਹੂੰ। ਅੱਛਾ।
हाँ, तो वो लड़की के चुंगी में बांधे और थोड़ा गमछा जोड़े, उसके बाद दोनों के खींच करके भैया के दूसरे के बाहर।
ਹੂੰ। ਔਰ ਇਹ ਤੁਸੀਂ ਦੇਖ ਰਹੇ ਹੋ ਕਿ ਉਸ ਵੇਲੇ ਕਿੱਦਾਂ ਦੀ ਸਥਿਤੀ ਸੀ ਇੱਥੇ ਕਿ ਜਿਹੜੇ ਬਚਾਣ ਗਏ ਸੀ ਔਰ ਉਹਨਾਂ ਨੇ ਉਹ ਵੀ ਡੁੱਬ ਚੱਲੇ ਸੀ ਔਰ ਬਾਹਰ ਖੜੇ ਇਸ ਦਿਨੇਸ਼ ਨੇ ਵੀ ਆਪਣਾ ਅਹ, ਕੀ ਸਿਰ ਤੋਂ ਪਰਨਾ ਲਾਹ ਕੇ ਔਰ ਸਾਥ ਦੀ ਜਿਹੜੇ ਇਹਦੇ ਇੱਕ ਲੇਡੀ ਸੀ ਔਰ ਉਹਦੀ ਚੁੰਨੀ ਲਾਹ ਕੇ ਉਹਨੂੰ ਬੰਨ੍ਹ ਕੇ ਅਹ, ਚੁੰਨੀ ਉਹਦੇ ਵੱਲ ਨੂੰ ਸਿੱਟੀ ਤੇ ਉਹਨੂੰ ਬਚਾਇਆ ਗਿਆ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, Phagwara. ਪੂਰੇ ਪੰਜਾਬ ਦੇ ਵਿੱਚ ਜਿਹੜਾ ਕਿ ਹੜ੍ਹਾਂ ਦੀ ਮਾਰ ਪਈ ਹੋਈ ਹੈ, ਇਹਨਾਂ ਹੜ੍ਹਾਂ ਦੇ ਨਾਲ ਕਿਤੇ ਜਾਨ ਦਾ ਅਹ, ਮਾਲ ਦਾ ਨੁਕਸਾਨ ਹੋ ਰਿਹਾ, ਉੱਥੇ ਇਸ ਵੇਲੇ ਅਸੀਂ ਖੜੇ ਹਾਂ ਕਪੂਰਥਲਾ ਜ਼ਿਲ੍ਹੇ ਦੇ ਦੁੱਗਾ ਪਿੰਡ ਦੇ ਵਿੱਚ, ਤੇ ਜਿੱਥੇ ਕੱਲ ਇੱਕ ਦੋ ਭੈਣ ਭਰਾ ਦਵਾਈ ਲੈਣ ਲਈ ਰਾਣੀਪੁਰ ਨੂੰ ਜਾ ਰਹੇ ਸੀ ਤੇ ਇਸ ਸੜਕ ਦੇ ਉੱਪਰ ਜਿੱਥੇ ਅਸੀਂ ਹੁਣ ਖੜੇ ਹਾਂ ਕਰੀਬ ਡੇਢ ਤੋਂ ਦੋ ਫੁੱਟ ਪਾਣੀ ਸੀ ਤੇ ਉਹਨਾਂ ਦਾ ਸਾਈਕਲ ਜਿਹੜਾ ਕਿ ਪਾਣੀ ਦੇ ਵਿੱਚ ਵਹਿ ਗਿਆ ਤੇ ਇਸ ਪਾਸੇ ਉਹ ਜਿਹੜੇ ਡਿੱਗੇ ਸਨ ਤੇ ਮੌਕੇ ਤੇ ਜਿਹੜੇ ਮੌਜੂਦ ਅਹ, ਚਸ਼ਮਦੀਦ ਨੇ ਪ੍ਰਮੋਦ ਜੀ, ਉਹ ਸਾਡੇ ਨਾਲ ਨੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਔਰ ਸਾਰੀ ਜਿਹੜੀ ਘਟਨਾ ਵਾ ਉਹ ਕਿੱਦਾਂ ਵਾਪਰਦੀ ਹੈ, ਕੀ ਹੁੰਦਾ ਵਾ। ਪ੍ਰਮੋਦ, ਕੀ ਗੱਲ ਹੋਈ ਸੀ ਜਦੋਂ ਕੱਲ ਉਹ?
ਜਦੋਂ ਡਿੱਗਿਆ ਜੀ, ਅਸੀਂ ਦੌੜਾ ਹੀ ਆਇਆ ਉਧਰੋਂ ਤਿੰਨ ਬੰਦੇ, ਤਿੰਨੇ ਜਣੇ ਅਸੀਂ ਫੜਨ ਨੂੰ ਗਏ, ਉਹਨਾਂ ਨੇ ਗਲ 'ਚ ਹੱਥ ਪਾ ਲਿਆ ਤੇ ਅਸੀਂ ਡੁੱਬਣ ਲੱਗੇ ਤਾਂ ਅਸੀਂ ਛੱਡਤੇ ਉਹਨੂੰ।
ਜੀ। ਅੱਛਾ, ਹਾਂ ਹਾਂ। ਅੱਛਾ, ਤੇ ਤੁਸੀਂ ਮੰਨ ਲਓ ਬੈ-
ਕਿਹਾ ਕਿ ਅਸੀਂ ਜਾਨ ਬਚਾਈਏ ਕਿ ਉਹਦਾ ਜਾਨ ਬਚਾਈਏ, ਸਾਡੇ ਕੋਲ ਕੋਈ ਚੀਜ਼ ਹੈ ਨਹੀਂ ਸੀਗਾ ਬਚਾਉਣ ਵਾਸਤੇ।
ਅੱਛਾ, ਤੇ ਇਹ ਕਿੰਨਾ ਡੂੰਘਾ ਇਹ ਇਧਰਲੇ ਪਾਸੇ ਪਾਣੀ ਚੱਲ ਰਿਹਾ?
ਅਸੀਂ ਡੁੱਬਣ ਲੱਗੇ, ਫੇਰ ਬਾਹਰ ਹੋ ਗਏ ਜੀ। ਇਹ ਛੇ ਛੇ ਫੁੱਟ ਹੀ ਡੂੰਘਾ ਹੈ ਜੀ ਥੱਲੇ।
ਛੇ ਫੁੱਟ ਹੋਰ ਡੂੰ- ਡੂੰਘਾ ਪਾਣੀ ਸੀ।
ਹਾਂ ਹਾਂਜੀ।
ਤੇ ਜਦੋਂ ਤੁਹਾਨੂੰ ਪਤਾ ਲੱਗਾ ਫਿਰ ਤੁਸੀਂ ਪਾਣੀ ਚ ਉਤਰੇ ਉਹਨਾਂ ਨੂੰ ਫੜਨ ਲਈ?
ਫੜਨ ਨੂੰ ਤਾਂ ਗਏ ਅਸੀਂ ਤੇ ਉਹਨਾਂ ਨੇ ਮੈਨੂੰ ਏਦਾਂ ਗਲ 'ਚ ਹੱਥ ਪਾ ਲਿਆ ਤੇ ਮੈਂ ਡੁੱਬ ਗਿਆ ਥੱਲੇ ਤੇ ਮੇਰੀ ਸਾਹ ਭੁੱਲ ਗਿਆ।
ਅੱਛਾ। ਅੱਛਾ। ਅੱਛਾ, ਤੁਸੀਂ ਵੀ ਡੁੱਬ ਗਏ ਸੀ?
ਹਾਂ, ਮੈਂ ਵੀ ਡੁੱਬ ਗਿਆ ਸੀਗਾ, ਫਿਰ ਮੈਂ ਬਾਹਰ ਹੋ ਗਿਆ, ਮੈਂ ਝਾੜੀ ਫੜ ਕੇ ਫਿਰ ਬਾਹਰ ਹੋਇਆ ਇੱਧਰ।
हाँ, वो पानी पी लिया था।
ਅੱਛਾ, ਤੇ ਫਿਰ ਤੁਸੀਂ?
ਤੇ ਫਿਰ ਇਸ ਤੋਂ ਬਾਅਦ ਛੱਡਤੇ ਅਸੀਂ, ਉਹ ਮਰ ਕੇ ਫਿਰ ਥੋੜੀ ਦੇਰ ਬਾਅਦ ਉਹ ਤੈਰ ਤੈਰਨਾ ਚਾਲੂ ਹੋ ਗਿਆ। ਉਹ ਫਿਰ ਤੈਰ ਕੇ ਉਹ ਪਰੇ ਗਿਆ, ਉਹ ਤੂਤ ਦੇ ਵੱਲ, ਉਧਰੋਂ ਫਿਰ ਕੱਢੇ।
ਅੱਛਾ, ਬ- ਤੇ ਕੱਲ ਕਿੰਨਾ ਕਿੰਨਾ ਪਾਣੀ ਸੀ ਇਸ ਰੋਡ ਦੇ ਉੱਤੇ ਇਸ ਵੇਲੇ?
ਰੋਡ ਦੇ ਉੱਤੇ ਗੋਡੇ ਤੇ ਹੀ ਸੀਗਾ।
ਪਾਣੀ ਇੰਨਾ ਪਾਣੀ ਸੀ।
ਠੀਕ ਹੈ, ਮੰਨ ਲਓ ਡੇਢ ਤੋਂ ਦੋ ਫੁੱਟ ਪਾਣੀ ਸੀਗਾ।
ਗੋਡੇ, ਹਾਂਜੀ।
ਹਾਂ, ਦੋ ਫੁੱਟ ਸੀਗਾ।
ਪਾਣੀ ਤਾਂ ਹਾਲੇ ਵੀ ਦੋ ਪੂਜਾ ਹੈ।
ਹਾਂ,
ਨਹੀਂ ਨਹੀਂ, ਰੋਡ ਦੀ ਗੱਲ ਕਰਦੇ, ਰੋਡ ਤੇ ਇੰਨਾ ਪਾਣੀ ਸੀਗਾ।
ਇਹ ਪਾਣੀ ਤਾਂ ਹਾਂ ਬਹੁਤ ਡੂੰਘਾ ਪਾਣੀ ਨਜ਼ਰ ਆ ਰਿਹਾ। ਤੇ ਇਹ ਉਹ ਜਿਹੜੀ ਬਾਡੀ ਕਹਿੰਦੇ ਤੁਸੀਂ ਕੱਢੀ, ਤੁਹਾਡਾ ਕੀ ਨਾਮ ਹੈ?
ਅਮਰਜੀਤ ਹੈਗਾ।
ਅਮਰਜੀਤ ਹੈ। ਅਮਰਜੀਤ, ਤੈਨੂੰ ਕਿੱਦਾਂ ਪਤਾ ਲੱਗਾ ਫਿਰ ਇਹ?
ਭਾਜੀ, ਮੈਂ ਇੱਥੇ ਆਉਂਦਾ ਸੀਗਾ ਸਾਈਕਲ ਤੇ, ਦੇਖਣੇ ਕਿ ਪਾਣੀ ਕਿੰਨਾ ਘੱਟ ਸੀਗਾ, ਕਿੰਨਾ ਵੱਧ ਹੈਗਾ।
ਅੱਛਾ।
ਇਹ ਸਭ ਡੁੱਬਦਾ ਸੀ ਤੇ ਸਾਰੇ ਜਣੇ ਪੰਜ ਛੇ ਜਣੇ ਸੀ, ਤੈਰਦਾ ਕੋਈ ਡੁੱਬਦਾ ਸੀਗਾ।
ਹਾਂ ਹਾਂ।
ਮੈਂ ਪਿੰਡੋਂ ਫਿਰ ਪੁਲਿਸ ਵਾਲਾ ਵੀ ਗੱਡੀ ਸੀ, ਪੰਚਾਇਤ ਕੋਈ ਪਿੰਡ ਚੋਂ ਲੰਬਰ ਆਇਆ ਸੀਗਾ।
ਹਾਂ।
ਮੈਂ ਫਿਰ ਸੱਦਣ ਗਿਆ, ਭਾਜੀ ਡੁੱਬ ਰਹਾ ਕੁੜੀ ਮੁੰਡਾ, ਚਲੋ ਦੇਖੋ।
ਹਾਂ।
ਜਾਨੂੰ ਲਾਸ਼ ਤੇਰੇ ਕਹਿੰਦਾ ਤੈਰਨੇ ਨਹੀਂ ਆਉਂਦਾ, ਫਿਰ ਵੀ अपन ਜਾਨ ਬਚਾ ਗਿਆ ਤਾਂ ਲਾਸ਼ ਨੂੰ ਚੱਕ ਕੇ ਗੱਬੇ ਖਿੱਚ ਕੇ ਲਿਆਇਆ ਬਾਹਰੋਂ, ਉਥੋਂ ਕੱਢਿਆ ਸੀ।
ਅੱਛਾ,
ਹਾਂ
ਤੂੰ ਫਿਰ ਰਸਤੇ ਨਾ ਗਿਆ?
ਤੇ
नहीं नहीं, रास्ते से उधर
ਆ ਨਹੀਂ, ਰਸਤੇ ਦਾ ਨਹੀਂ ਭਾਜੀ, ਇਧਰ ਸਿੱਧੇ ਗਿਆ, ਉਧਰ ਪਾਣੀ ਬਹੁਤ ਸੀਗਾ ਭਾਜੀ।
ਉਹ ਆੜ ਵੜ ਕੇ ਗਿਆ।
ਫਿਰ ਤੈਰਦੇ ਤੈਰਦੇ ਗਿਆ, ਗਬਲੇ ਖਿੱਚ ਉਹ ਖੁੰਝੇ ਮੋਟੇ ਦੀਦਾ, ਉੱਥੋਂ ਦੀ ਫਿਰ ਲਾਸ਼ ਕੱਢਿਆ ਸੀ।
ਤੇ ਪਾਣੀ ਮੰਨ ਲਓ ਇਹ ਕੱਲ ਰਾਤੀ ਪਾਣੀ ਉਤਰਿਆ ਇਹ?
हाँ, रात में उतरा पानी रोड पे
ਹਾਂ, ਰਾਤੀ ਉਤਰੇ ਭਾਜੀ, ਬਹੁਤ ਪਾਣੀ, ਇੰਨਾ ਪਾਣੀ ਸੀ।
ਤੇ ਉਦੋਂ ਪਹਿਲਾਂ ਫਿਰ ਪਾਣੀ ਹੋਰ ਬਹੁਤ ਜ਼ਿਆਦਾ ਹੋਣਾ ਕਿਉਂਕਿ ਪਹਿਲਾਂ ਪਾਣੀ ਦਾ ਵਹਾਅ।
चल।
ਪਹਿਲੇ ਬਹੁਤ ਬਹੁਤ ਬੋਰ ਤੱਕ ਸੀਗਾ ਪਾਣੀ, ਉਹ ਜੋ ਗੱਡੀ ਜਾਂਦਾ ਹੈ ਪਹਿਲੇ ਲੰਘਣੇ, ਇੰਨਾ ਪਾਣੀ ਸੀਗਾ ਇੱਥੇ।
ਬਹੁਤ ਜ਼ਿਆਦਾ ਸੀ। वो वहाँ तक जाना।
ਅੱਛਾ,
ਹਾਂ, ਉਹ ਪੁਲ ਡੁੱਬਿਆ ਸੀਗਾ ਉਸ ਵੇਲੇ।
ਠੀਕ ਹੈ।
ਇਸ ਰੂਟ ਇੰਨਾ ਨਾ ਪਾਣੀ ਸੀ ਇੰਨਾ ਨਾ।
ਤੇ ਇਹ ਜਿਹੜੇ ਚਸ਼ਮਦੀਦ ਨੇ ਦੱਸ ਰਹੇ ਨੇ ਕਿ ਜਿਹੜਾ ਰੋਡ ਦੇ ਉੱਤੇ ਕਰੀਬ ਰੋਡ ਦੇ ਉੱਪਰ ਵੀ ਚਾਰ ਤੋਂ ਪੰਜ ਫੁੱਟ ਪਾਣੀ ਜਿਹੜਾ ਉਹ ਭਰਿਆ ਹੋਇਆ ਸੀ, ਲੇਕਿਨ ਕੱਲ ਜਦੋਂ ਨੌਜਵਾਨ ਇੱਥੋਂ ਦੀ ਗੁਜ਼ਰ ਰਹੇ ਸੀ ਤੇ ਉਸ ਵੇਲੇ ਕਰੀਬ ਡੇਢ ਤੋਂ ਦੋ ਫੁੱਟ ਪਾਣੀ ਸੀਗਾ ਔਰ ਉਹ ਸਾਈਕਲ ਉਹਨਾਂ ਦਾ ਇਨਬੈਲੈਂਸ ਹੋਇਆ ਤੇ ਉਹ ਇਸ ਪਾਸੇ ਜਿਹੜਾ ਆ ਉਹ ਡਿੱਗਦੇ ਨੇ ਔਰ ਇਹ ਕਰੀਬ ਛੇ ਤੋਂ ਸੱਤ ਫੁੱਟ ਡੂੰਘਾ ਇਸ ਵੇਲੇ ਵੀ ਪਾਣੀ ਜਿਹੜਾ ਇਹ ਚੱਲ ਰਿਹਾ, ਜਿਹਦੇ ਵਿੱਚ ਉਹ ਡੁੱਬ ਗਏ ਤੇ ਉਹਨਾਂ ਦੀ ਮੌਤ ਹੋ ਗਈ। ਔਰ ਇੱਕ ਹੋਰ ਚਸ਼ਮਦੀਦ ਜਿਹੜਾ ਦਿਨੇਸ਼, ਜਿਹਨੇ ਕਿ ਅਹ, ਉਹਨਾਂ ਨੂੰ ਬਚਾਉਣ ਗਏ ਜਿਹੜੇ ਦੂਸਰੇ ਦੋ ਬੰਦਿਆਂ ਨੂੰ ਸੀ, ਉਹਨਾਂ ਦੀ ਜਾਨ ਇਹਨੇ ਬਾਹਰੋਂ ਬਚਾਈ ਆ। ਕੀ ਗੱਲਬਾਤ ਹੋਈ ਸੀ ਉਹ ਸਾਰਾ ਅਹ, ਦੱਸੋ।
वो देखे कि वो पूरा मेरा बंदा के लेके डूब गया, तकर बाद मैं परना बांध करके फिर उसके नीचे के खींचे, वो भी पानी पी लिया।
ਉਹ ਅੱਛਾ, ਜਿਹੜੇ ਉਹਨਾਂ ਨੂੰ ਬਚਾਉਣ ਗਿਆ ਸੀ ਉਹ ਕੀ ਉਹ ਉਹ
हाँ, वो भी वो भी नीचे डूब गया।
ਉਹ ਵੀ ਨੀਚੇ ਡੁੱਬ ਚੱਲਾ ਸੀ?
हाँ, फिर उसके परना बांध करके फिर उसके ऊपर कराया, फिर उसके बैठाया, उसके बाद फिर अपने बंदे।
ਅੱਛਾ, ਤੇ ਜਦੋਂ ਉਹਨੂੰ ਫੜੇ ਫਿਰ ਉਹ ਉਹਦੇ ਉੱਪਰ ਆ ਗਏ ਸੀ ਉਹ?
आहो, उसके ऊपर आ गया था, चढ़ गया था।
ਅੱਛਾ।
तना पकड़ लिया था, उसके नीचे हो गया। उसके बाद मैं परना बांधा हुआ था सर में, मैं उठाया, फिर उसके बांध करके फिर नीचे खींचने लगा वो दूसरे बंदे को।
ਹੂੰ ਹੂੰ ਅੱਛਾ।
हाँ, तो फिर उसके बचाया, उसका जनानी था, एक छोटा वाला लड़का भी था, उसका परा भी था।
ਹੂੰ ਅੱਛਾ।
हाँ, तो वो लड़की के चुंगी में बांधे और थोड़ा गमछा जोड़े, उसके बाद दोनों के खींच करके भैया के दूसरे के बाहर।
ਹੂੰ। ਔਰ ਇਹ ਤੁਸੀਂ ਦੇਖ ਰਹੇ ਹੋ ਕਿ ਉਸ ਵੇਲੇ ਕਿੱਦਾਂ ਦੀ ਸਥਿਤੀ ਸੀ ਇੱਥੇ ਕਿ ਜਿਹੜੇ ਬਚਾਣ ਗਏ ਸੀ ਔਰ ਉਹਨਾਂ ਨੇ ਉਹ ਵੀ ਡੁੱਬ ਚੱਲੇ ਸੀ, ਔਰ ਬਾਹਰ ਖੜੇ ਇਸ ਦਿਨੇਸ਼ ਨੇ ਵੀ ਆਪਣਾ ਅਹ, ਕੀ ਸਿਰ ਤੋਂ ਪਰਨਾ ਲਾਹ ਕੇ ਔਰ ਸਾਥ ਦੀ ਜਿਹੜੇ ਇਹਦੇ ਇੱਕ ਲੇਡੀ ਸੀ ਔਰ ਉਹਦੀ ਚੁੰਨੀ ਲਾਹ ਕੇ ਉਹਨੂੰ ਬੰਨ੍ਹ ਕੇ ਅਹ, ਚੁੰਨੀ ਉਹਦੇ ਵੱਲ ਨੂੰ ਸਿੱਟੀ ਤੇ ਉਹਨੂੰ ਬਚਾਇਆ ਗਿਆ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, Phagwara.